Harmandir Sahib 'ਚ ਉਸ ਸਮੇਂ ਅਲੌਕਿਕ ਤਸਵੀਰਾਂ ਸਾਹਮਣੇ ਆਈਆਂ ਜਦੋਂ ਇੱਥੇ ਅਚਾਨਕ ਕਿਣਮਿਣ ਸ਼ੁਰੂ ਹੋਈ। ਤਾਂ ਅੰਮ੍ਰਿਤ ਵੇਲੇ ਜਿਵੇਂ ਹੀ ਕਪਾਟ ਜਿਹੜੇ ਆ ਖੁੱਲ੍ਹੇ ਆ, ਤਾਂ ਉਸ ਤੋਂ ਬਾਅਦ ਸੰਗਤਾਂ ਹਰਿਮੰਦਰ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ ਤੇ ਅਜਿਹੇ ਵਿੱਚ ਮੌਸਮ ਨੇ ਵੀ ਮਿਜਾਜ ਬਦਲਿਆ, ਜਿਸ ਦੇ ਚੱਲਦਿਆਂ ਅਚਾਨਕ ਮੌਸਮ 'ਚ ਤਬਦੀਲੀ ਹੋਣ ਕਾਰਨ ਇੱਥੇ ਕਿਣਮਿਣ ਸ਼ੁਰੂ ਹੋਈ ਹੈ। ਤੇ ਮੌਕੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੁੰਦਰ ਦ੍ਰਿਸ਼ ਇੱਥੇ ਪੇਸ਼ ਹੋ ਰਿਹਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਤੇਜ਼ ਹਵਾਵਾਂ ਜਾਂ ਝੱਖੜ ਚੱਲ ਰਹੇ ਨੇ ਤੇ ਬਹੁਤ ਸਾਰੀ ਜਿਹੜੀ ਹੈ ਗਰਮੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਤਾਂ ਅਜਿਹੇ ਵਿੱਚ ਹਰਿਮੰਦਰ ਸਾਹਿਬ 'ਚ ਇਹ ਕੁਝ ਖੂਬਸੂਰਤ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਤਾਂ ਹਰਿਮੰਦਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਕਿ ਅਚਾਨਕ ਇੱਥੇ ਜਦੋਂ ਕਿਣਮਿਣ ਸ਼ੁਰੂ ਹੋ ਜਾਂਦੀ ਹੈ ਤਾਂ ਵੱਖਰੀ ਹੀ ਤਸਵੀਰ ਇੱਥੇ ਦੇਖਣ ਨੂੰ ਮਿਲੀ ਹੈ। ਹਰਿਮੰਦਰ ਸਾਹਿਬ 'ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਉੱਥੇ ਹੀ ਮੌਸਮ ਨੇ ਵੀ ਆਪਣਾ ਮਿਜਾਜ ਬਦਲਿਆ, ਜਿਸ ਦੇ ਚੱਲਦਿਆਂ ਕਿਣਮਿਣ ਦਰਮਿਆਨ ਜਦੋਂ ਸੰਗਤਾਂ ਨਤਮਸਤਕ ਹੋ ਰਹੀਆਂ ਸੀ ਤਾਂ ਇਹ ਸੁੰਦਰ ਤਸਵੀਰਾਂ ਸਾਹਮਣੇ ਆਈਆਂ ਨੇ। ਹਰਿਮੰਦਰ ਸਾਹਿਬ 'ਚ ਸਵੇਰੇ ਅਚਾਨਕ ਜਿਹੜੀ ਆ ਕਿਣਮਿਣ ਸ਼ੁਰੂ ਹੋ ਜਾਂਦੀ ਹੈ ਤੇ ਮੀਂਹ ਦੀ ਜਿਹੜੇ ਆ ਮੌਸਮ ਬਣ ਜਾਂਦਾ ਹੈ, ਤਾਂ ਅਜਿਹੇ ਵਿੱਚ ਕੁਝ ਗਰਮੀ ਤੋਂ ਰਾਹਤ ਹੈ ਉਹ ਵੀ ਮਿਲਦੀ ਸੰਗਤ ਨੂੰ ਦਿਖਾਈ ਦਿੱਤੀ ਹੈ। ਹਰਿਮੰਦਰ ਸਾਹਿਬ 'ਚ ਉਸ ਸਮੇਂ ਅਲੌਕਿਕ ਤਸਵੀਰਾਂ ਸਾਹਮਣੇ ਆਈਆਂ ਜਦੋਂ ਇੱਥੇ ਅਚਾਨਕ ਕਿਣਮਿਣ ਸ਼ੁਰੂ ਹੋਈ। ਤਾਂ ਅੰਮ੍ਰਿਤ ਵੇਲੇ ਜਿਵੇਂ ਹੀ ਕਪਾਟ ਜਿਹੜੇ ਆ ਖੁੱਲ੍ਹੇ ਆ, ਤਾਂ ਉਸ ਤੋਂ ਬਾਅਦ ਸੰਗਤਾਂ ਹਰਿਮੰਦਰ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ ਤੇ ਅਜਿਹੇ ਵਿੱਚ ਮੌਸਮ ਨੇ ਵੀ ਮਿਜਾਜ ਬਦਲਿਆ, ਜਿਸ ਦੇ ਚੱਲਦਿਆਂ ਅਚਾਨਕ ਮੌਸਮ 'ਚ ਤਬਦੀਲੀ ਹੋਣ ਕਾਰਨ ਇੱਥੇ ਕਿਣਮਿਣ ਸ਼ੁਰੂ ਹੋਈ ਹੈ। ਤੇ ਮੌਕੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੁੰਦਰ ਦ੍ਰਿਸ਼ ਇੱਥੇ ਪੇਸ਼ ਹੋ ਰਿਹਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਤੇਜ਼ ਹਵਾਵਾਂ ਜਾਂ ਝੱਖੜ ਚੱਲ ਰਹੇ ਨੇ ਤੇ ਬਹੁਤ ਸਾਰੀ ਜਿਹੜੀ ਹੈ ਗਰਮੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਤਾਂ ਅਜਿਹੇ ਵਿੱਚ ਹਰਿਮੰਦਰ ਸਾਹਿਬ 'ਚ ਇਹ ਕੁਝ ਖੂਬਸੂਰਤ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਤਾਂ ਹਰਿਮੰਦਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਕਿ ਅਚਾਨਕ ਇੱਥੇ ਜਦੋਂ ਕਿਣਮਿਣ ਸ਼ੁਰੂ ਹੋ ਜਾਂਦੀ ਹੈ ਤਾਂ ਵੱਖਰੀ ਹੀ ਤਸਵੀਰ ਇੱਥੇ ਦੇਖਣ ਨੂੰ ਮਿਲੀ ਹੈ। ਹਰਿਮੰਦਰ ਸਾਹਿਬ 'ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਉੱਥੇ ਹੀ ਮੌਸਮ ਨੇ ਵੀ ਆਪਣਾ ਮਿਜਾਜ ਬਦਲਿਆ, ਜਿਸ ਦੇ ਚੱਲਦਿਆਂ ਕਿਣਮਿਣ ਦਰਮਿਆਨ ਜਦੋਂ ਸੰਗਤਾਂ ਨਤਮਸਤਕ ਹੋ ਰਹੀਆਂ ਸੀ ਤਾਂ ਇਹ ਸੁੰਦਰ ਤਸਵੀਰਾਂ ਸਾਹਮਣੇ ਆਈਆਂ ਨੇ। ਹਰਿਮੰਦਰ ਸਾਹਿਬ 'ਚ ਸਵੇਰੇ ਅਚਾਨਕ ਜਿਹੜੀ ਆ ਕਿਣਮਿਣ ਸ਼ੁਰੂ ਹੋ ਜਾਂਦੀ ਹੈ ਤੇ ਮੀਂਹ ਦੀ ਜਿਹੜੇ ਆ ਮੌਸਮ ਬਣ ਜਾਂਦਾ ਹੈ, ਤਾਂ ਅਜਿਹੇ ਵਿੱਚ ਕੁਝ ਗਰਮੀ ਤੋਂ ਰਾਹਤ ਹੈ ਉਹ ਵੀ ਮਿਲਦੀ ਸੰਗਤ ਨੂੰ ਦਿਖਾਈ ਦਿੱਤੀ ਹੈ। ਅੰਮ੍ਰਿਤਸਰ ਤੋਂ ਰਜੇਸ਼ ਦੀ ਰਿਪੋਰਟ, on air.